ਬੋਲੇ ਸੋ ਨਿਹਾਲ।
Safar-e-Shahadat।
ਅੱਜ ਅਸੀਂ ਆਪਣੇ ਮੂੰਹੋਂ ਕਹਿ ਤਾਂ ਦਿੰਨੇ ਆ ਕਿ ਮੈਂ ਗੁਰੂ ਸਾਹਿਬ ਦਾ ਪੁੱਤਰ ਹਾਂ, ਮੈਂ ਗੁਰੂ ਪਾਤਸ਼ਾਹ ਦੀ ਧੀ ਹਾਂ, ਪਰ ਕੀ ਅਸੀਂ ਅੱਜ ਗੁਰੂ ਸਾਹਿਬ ਦਾ ਪੁੱਤਰ ਜਾਂ ਧੀ ਹੋਣ ਦਾ ਫਰਜ਼ ਨਿਭਾ ਰਹੇ ਹਾਂ? ਨਿਹੰਗ ਖਾਨ ਦੀ ਭੈਣ ਬੀਬੀ ਉਮਰੀ ਆਪਣੀ ਭਤੀਜੀ ਮੁਮਤਾਜ਼ ਲਈ ਬਸੀ ਤੋਂ ਇੱਕ ਰਿਸ਼ਤਾ ਲੈ ਕੇ ਆਈ, ਪਰ ਬੀਬੀ ਮੁਮਤਾਜ਼ ਨੇ ਇਸ ਰਿਸ਼ਤੇ ਤੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ। ਗੁਰੂ ਸਾਹਿਬ ਦਾ ਟਿਕਾਣਾ ਪਤਾ ਚੱਲਣ ਤੇ ਸਾਰੀਆਂ ਫੌਜਾਂ ਨੇ ਚਮਕੌਰ ਦੀ ਇਸ ਕੱਚੀ ਗੜੀ ਨੂੰ ਘੇਰਾ ਪਾ ਲਿਆ ਤੇ ਉੱਚੀ-ਉੱਚੀ ਜਿਹਾਦ ਦੇ ਨਾਅਰੇ ਲਗਾਉਣ ਲੱਗੇ।
Safar-e-Shahadat।
ਸਭ ਤੋਂ ਪਹਿਲਾਂ ਤਾਂ ਦੋਵੇਂ ਹੱਥ ਜੋੜ ਕੇ ਗੁਰੂ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਤੇ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫਰ ਏ ਸ਼ਹਾਦਤ, ਜਿਸ ਦੇ ਪਿਛਲੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਈ ਕਿ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਕਿਉਂ ਛੱਡਿਆ, ਸਰਸਾ ਨਦੀ ਦੇ ਕੰਢੇ ਤੇ ਕੀ ਕੌਤਕ ਰਚਿਆ ਤੇ ਕਿਸ ਤਰ੍ਹਾਂ ਸਰਸਾ ਨਦੀ ਤੇ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਅੱਜ ਦੇ ਇਸ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਸਰਸਾ ਨਦੀ ਪਾਰ ਕਰਨ ਤੋਂ ਬਾਅਦ ਗੁਰੂ ਸਾਹਿਬ ਕਿੱਥੇ ਗਏ, ਸਰਸਾ ਨਦੀ ਤੋਂ ਥੋੜੀ ਦੂਰ ਮਲਿਕਪੁਰ ਰੰਗੜਾ ਦੀ ਜੂਹ ਵਾਲੇ ਸਥਾਨ ਤੇ ਲੜਨ ਵਾਲੇ ਭਾਈ ਬਚਿੱਤਰ ਸਿੰਘ ਜੀ ਕਿਵੇਂ ਸ਼ਹੀਦ ਹੋਏ ਤੇ ਚਮਕੌਰ ਦੀ ਗੜੀ ਦੇ ਵਿੱਚ ਗੁਰੂ ਸਾਹਿਬ ਕਿਵੇਂ ਪਹੁੰਚੇ। ਅਸੀਂ ਹੁਣ ਤੱਕ ਇਤਿਹਾਸ ਦੀ ਸਾਂਝ ਪਾਈ ਕਿ ਗੁਰੂ ਸਾਹਿਬ ਨੇ ਸਰਸਾ ਨਦੀ ਦੇ ਸਰਹੰਦ ਵਾਲੇ ਪਾਸੇ, ਸਰਸਾ ਨਦੀ ਤੋਂ ਥੋੜੀ ਦੂਰ ਮਲਿਕਪੁਰ ਰੰਗੜਾ ਦੀ ਜੂਹ ਦੇ ਵਿੱਚ ਭਾਈ ਬਚਿੱਤਰ ਸਿੰਘ ਨੂੰ 100 ਸਿੰਘਾਂ ਦਾ ਜਥਾ ਦੇ ਕੇ ਜ਼ਿੰਮੇਵਾਰੀ ਸੌਂਪੀ ਸੀ ਕਿ ਜਿਹੜੀ ਵੀ ਫੌਜ ਸਰਹੰਦ ਵਾਲੇ ਪਾਸਿਓਂ, ਮਲੇਰਕੋਟਲੇ ਵਾਲੇ ਪਾਸਿਓਂ ਆਉਂਦੀ ਹੈ, ਉਸ ਨੂੰ ਤੁਸੀਂ ਰੋਕਣਾ ਹੈ ਤੇ ਖਾਲਸੇ ਦੀ ਵਹੀਰ ਦੀ ਰੱਖਿਆ ਕਰਨੀ ਹੈ। ਇਸ ਪਾਸੇ ਤੋਂ ਤਕਰੀਬਨ 42,000 ਪੈਦਲ ਤੇ 7,000 ਘੋੜਸਵਾਰ ਫੌਜ ਆਈ, ਜਿਨ੍ਹਾਂ ਦਾ ਭਾਈ ਬਚਿੱਤਰ ਸਿੰਘ ਜੀ ਦੇ ਜਥੇ ਨੇ ਡਟ ਕੇ ਮੁਕਾਬਲਾ ਕੀਤਾ। ਜਥੇ ਦੇ ਸਾਰੇ ਸਿੰਘ ਇਸ ਮੁਕਾਬਲੇ ਦੇ ਵਿੱਚ ਸ਼ਹੀਦੀਆਂ ਪਾ ਗਏ, ਪਰ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਦੇ ਵਿੱਚ ਮਲਿਕਪੁਰ ਰੰਗੜਾ ਦੇ ਮੈਦਾਨ ਦੇ ਵਿੱਚ ਪਏ ਸੀ। ਇੱਧਰ ਗੁਰੂ ਗੋਬਿੰਦ ਸਿੰਘ ਜੀ, ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਤੇ ਤਕਰੀਬਨ 40 ਸਿੰਘ ਗੁਰਦੁਆਰਾ ਭੱਠਾ ਸਾਹਿਬ ਦੇ ਨਜ਼ਦੀਕ ਪਿੰਡ ਕੋਟਲਾ ਨਿਹੰਗ ਖਾਂ ਪਹੁੰਚੇ। ਇਸ ਪਿੰਡ ਨੂੰ ਸੁਲਤਾਨ ਖਾਨ ਨੇ ਵਸਾਇਆ ਸੀ, ਜੋ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਸਿੱਖ ਸੀ।
ਅੱਗੋਂ ਉਸ ਦਾ ਪੁੱਤਰ ਨੌਰੰਗ ਖਾਂ ਹੋਇਆ। ਨੌਰੰਗ ਖਾਂ ਦਾ ਪੁੱਤਰ ਨਿਹੰਗ ਖਾਂ ਸੀ, ਜੋ ਕਿ ਇਸ ਸਮੇਂ ਇਸ ਇਲਾਕੇ ਵਿੱਚ ਰਹਿੰਦਾ ਸੀ। ਉਹ ਗੁਰੂ ਸਾਹਿਬ ਦਾ ਸਿੱਖ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਉਸਦਾ ਬਹੁਤ ਜ਼ਿਆਦਾ ਪਿਆਰ ਸੀ, ਜਿਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਉਸ ਉੱਤੇ ਬਹੁਤ ਜ਼ਿਆਦਾ ਭਰੋਸਾ ਸੀ। ਇਸ ਤੋਂ ਪਹਿਲਾਂ ਵੀ ਗੁਰੂ ਸਾਹਿਬ ਇਸ ਸਥਾਨ ਤੇ ਤਿੰਨ ਵਾਰ ਆ ਚੁੱਕੇ ਨੇ। ਆਪਣੇ ਪਹਿਲੇ ਫੇਰੇ ਦੌਰਾਨ ਗੁਰੂ ਸਾਹਿਬ ਨੇ ਇੱਥੇ ਆਪਣੇ ਨੀਲੇ ਘੋੜੇ ਦੀ ਪੌੜ ਦੇ ਨਾਲ ਬਲਦੇ ਭੱਠੇ ਨੂੰ ਠੰਡਾ ਕੀਤਾ ਸੀ। ਨਿਹੰਗ ਖਾਨ ਦਾ ਇੱਕ ਪੁੱਤਰ ਆਲਮ ਖਾਨ ਸੀ, ਜਿਸ ਦੀ ਮੰਗਣੀ ਦੇ ਸਮੇਂ ਗੁਰੂ ਸਾਹਿਬ ਦੂਜੀ ਵਾਰ ਇਸ ਸਥਾਨ ਤੇ ਆਏ ਸੀ। ਨਿਹੰਗ ਖਾਨ ਦੀ ਇੱਕ ਭੈਣ ਬੀਬੀ ਉਮਰੀ ਸੀ, ਜੋ ਕਿ ਬਸੀ ਵਿਆਹੀ ਹੋਈ ਸੀ, ਜੋ ਕਿ ਗਨੀ ਖਾਂ ਤੇ ਨਬੀ ਖਾਂ ਦੀ ਮਾਤਾ ਜੀ ਸੀ, ਜਿਨ੍ਹਾਂ ਨੇ ਮਾਛੀਵਾੜੇ ਦੇ ਇਤਿਹਾਸ ਤੋਂ ਬਾਅਦ ਗੁਰੂ ਸਾਹਿਬ ਨੂੰ ਉੱਚ ਸ਼ਰੀਫ ਦਾ ਪੀਰ ਬਣਾ ਕੇ ਮੁਗਲਾਂ ਦੇ ਘੇਰੇ ਦੇ ਵਿੱਚੋਂ ਕੱਢਿਆ ਸੀ। ਇਸ ਤੋਂ ਇਲਾਵਾ ਨਿਹੰਗ ਖਾਂ ਦੀ ਪੁੱਤਰੀ ਤੇ ਆਲਮ ਖਾਂ ਦੀ ਛੋਟੀ ਭੈਣ ਬੀਬੀ ਮੁਮਤਾਜ਼ ਵੀ ਸੀ। ਜਦੋਂ ਗੁਰੂ ਸਾਹਿਬ ਕੋਟਲਾ ਨਿਹੰਗ ਖਾਂ ਪਹੁੰਚੇ ਤਾਂ ਨਿਹੰਗ ਖਾਂ ਤੇ ਆਲਮ ਖਾਂ ਨੇ ਗੁਰੂ ਸਾਹਿਬ ਦਾ ਤਹਿ ਦਿਲੋਂ ਸਵਾਗਤ ਕੀਤਾ। ਗੁਰੂ ਸਾਹਿਬ ਤੇ ਬਾਕੀ ਦੇ ਸਿੰਘ ਹਜੇ ਬੈਠੇ ਹੀ ਸੀ ਕਿ ਉੱਥੇ ਗੁਰੂ ਸਾਹਿਬ ਕੋਲ ਸੁਨੇਹਾ ਪਹੁੰਚਿਆ ਕਿ ਮਲਿਕਪੁਰ ਰੰਗੜਾ ਦੇ ਸਥਾਨ ਤੇ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਦੇ ਵਿੱਚ ਪਏ ਨੇ। ਉਸ ਸਮੇਂ ਗੁਰੂ ਸਾਹਿਬ ਨੇ ਬਾਬਾ ਅਜੀਤ ਸਿੰਘ ਨਾਲ ਕੁਝ ਸਿੰਘਾਂ ਨੂੰ ਭੇਜਿਆ ਤੇ ਕਿਹਾ ਕਿ ਉਹ ਭਾਈ ਬਚਿੱਤਰ ਸਿੰਘ ਨੂੰ ਇੱਥੇ ਲੈ ਕੇ ਆਣ। ਬਾਬਾ ਅਜੀਤ ਸਿੰਘ ਜੀ ਵੀ ਭੁੱਖੇ ਤੇ ਪਿਆਸੇ ਸੀ ਤੇ ਇੰਨਾ ਸਫ਼ਰ ਤੈਅ ਕਰਨ ਕਰਕੇ ਪੂਰੀ ਤਰ੍ਹਾਂ ਥੱਕ ਚੁੱਕੇ ਸੀ, ਪਰ ਫਿਰ ਵੀ ਉਹਨਾਂ ਨੇ ਗੁਰੂ ਸਾਹਿਬ ਦੀ ਆਗਿਆ ਨੂੰ ਮੰਨਿਆ, ਕੋਈ ਕਿੰਤੂ ਪਰੰਤੂ ਨਹੀਂ ਕੀਤਾ। ਤੁਸੀਂ ਸੋਚ ਕੇ ਦੇਖੋ ਕਿ ਪਹਾੜੀ ਤੇ ਮੁਗਲ ਫੌਜਾਂ ਗੁਰੂ ਸਾਹਿਬ ਦਾ ਪਿੱਛਾ ਕਰ ਰਹੀਆਂ ਹੋਣ, ਮੁਗਲ ਤੇ ਪਹਾੜੀ ਰਾਜਿਆਂ ਵੱਲੋਂ ਗੁਰੂ ਸਾਹਿਬ ਨੂੰ ਹਕੂਮਤ ਦਾ ਬਾਗੀ ਤੱਕ ਕਰਾਰ ਦਿੱਤਾ ਗਿਆ ਹੋਵੇ, ਥਾਂ ਥਾਂ ਤੇ ਗੁਰੂ ਸਾਹਿਬ ਤੇ ਸਿੰਘਾਂ ਦੀ ਭਾਲ ਹੋ ਰਹੀ ਹੋਵੇ, ਅਜਿਹੇ ਹਾਲਾਤਾਂ ਦੇ ਵਿੱਚ ਵੀ ਗੁਰੂ ਸਾਹਿਬ ਨੇ ਆਪਣੇ ਪੁੱਤਰ ਬਾਬਾ ਅਜੀਤ ਸਿੰਘ ਜੀ ਦੀ ਜਾਨ ਦੀ ਪਰਵਾਹ ਕੀਤੇ ਬਿਨਾਂ ਉਹਨਾਂ ਨੂੰ ਆਪਣੇ ਸੇਵਕ ਭਾਈ ਬਚਿੱਤਰ ਸਿੰਘ ਨੂੰ ਲੈਣ ਲਈ ਭੇਜਿਆ। ਇਹ ਸੀ ਗੁਰੂ ਸਾਹਿਬ ਦਾ ਆਪਣੇ ਸੇਵਕਾਂ ਦੇ ਨਾਲ ਪਿਆਰ। ਗੁਰੂ ਸਾਹਿਬ ਨੇ ਇਕੱਲਾ ਖਾਲਸੇ ਨੂੰ ਆਪਣਾ ਪੁੱਤਰ ਕਿਹਾ ਹੀ ਨਹੀਂ, ਸਗੋਂ ਖਾਲਸੇ ਦਾ ਪੁੱਤਰਾਂ ਤੋਂ ਵੱਧ ਕੇ ਕੀਤਾ ਵੀ ਹੈ। ਬਾਬਾ ਅਜੀਤ ਸਿੰਘ ਜੀ ਤੇ ਬਾਕੀ ਦੇ ਸਿੰਘ ਪਹਾੜੀ ਤੇ ਮੁਗਲ ਫੌਜਾਂ ਤੋਂ ਬਚਦੇ ਬਚਾਉਂਦੇ ਭਾਈ ਬਚਿੱਤਰ ਸਿੰਘ ਜੀ ਨੂੰ ਜ਼ਖਮੀ ਹਾਲਤ ਦੇ ਵਿੱਚ ਨਿਹੰਗ ਖਾਨ ਦੇ ਘਰ ਲੈ ਕੇ ਆਏ। ਉੱਥੇ ਇੱਕ ਕਮਰੇ ਦੇ ਵਿੱਚ ਉਹਨਾਂ ਨੂੰ ਇੱਕ ਬਿਸਤਰ ਤੇ ਲਟਾ ਦਿੱਤਾ ਗਿਆ। ਕੁਝ ਸਮਾਂ ਗੁਰੂ ਸਾਹਿਬ ਤੇ ਬਾਕੀ ਦੇ ਸਿੰਘ ਉੱਥੇ ਰੁਕਣ ਤੋਂ ਬਾਅਦ ਉਹਨਾਂ ਨੇ ਅੱਗੇ ਜਾਣ ਦਾ ਫੈਸਲਾ ਲਿਆ, ਪਰ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਦੇ ਵਿੱਚ ਸੀ, ਜਿਸ ਕਰਕੇ ਉਹਨਾਂ ਨੂੰ ਅੱਗੇ ਲਿਜਾਇਆ ਨਹੀਂ ਜਾ ਸਕਦਾ ਸੀ। ਇਸ ਲਈ ਗੁਰੂ ਸਾਹਿਬ ਨੇ ਜ਼ਖਮੀ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਦੀ ਜ਼ਿੰਮੇਵਾਰੀ ਨਿਹੰਗ ਖਾਨ ਨੂੰ ਸੌਂਪ ਦਿੱਤੀ, ਜਿਸ ਨੂੰ ਨਿਹੰਗ ਖਾਨ ਨੇ ਪ੍ਰਵਾਨ ਵੀ ਕੀਤਾ।
ਕੋਟਲਾ ਨਿਹੰਗ ਖਾਂ ਤੋਂ ਗੁਰੂ ਸਾਹਿਬ ਬੜੂ ਮਾਜਰਾ ਤੇ ਬੂਰ ਮਾਜਰੇ ਦੇ ਪਿੰਡਾਂ ਦੇ ਥਾਣੀ ਚਮਕੌਰ ਸਾਹਿਬ ਵੱਲ ਨੂੰ ਤੁਰੇ। ਇੱਧਰ ਰੋਪੜ ਦੇ ਹਾਕਮ ਜ਼ਬਾਰ ਖਾਨ ਕੋਲ ਕਿਸੇ ਮੁਗਲਾਂ ਦੇ ਸੂਈਏ ਨੇ ਨਿਹੰਗ ਖਾਨ ਦੀ ਸ਼ਿਕਾਇਤ ਕਰ ਦਿੱਤੀ ਸੀ ਕਿ ਇਸਨੇ ਗੁਰੂ ਸਾਹਿਬ ਤੇ ਬਾਕੀ ਦੇ ਸਿੰਘਾਂ ਨੂੰ ਪਨਾਹ ਦਿੱਤੀ ਹੈ, ਜਿਸ ਕਰਕੇ ਅਗਲੇ ਹੀ ਦਿਨ ਸਵੇਰ ਵੇਲੇ ਪਿੰਡ ਕੋਟਲਾ ਨਿਹੰਗ ਖਾਂ 'ਚ ਨਿਹੰਗ ਖਾਂ ਦੇ ਘਰ ਨੂੰ ਘੇਰਾ ਪਾ ਲਿਆ ਗਿਆ। ਨਿਹੰਗ ਖਾਨ ਨੇ ਜਿਸ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਨੂੰ ਜ਼ਖਮੀ ਹਾਲਤ ਦੇ ਵਿੱਚ ਰੱਖਿਆ ਸੀ, ਉਸ ਕਮਰੇ ਵਿੱਚ ਬਿਸਤਰ ਦੇ ਉੱਤੇ ਆਪਣੀ ਬੇਟੀ ਮੁਮਤਾਜ਼ ਨੂੰ ਬਿਠਾ ਦਿੱਤਾ, ਜੋ ਕਿ ਜ਼ਖਮੀ ਭਾਈ ਬਚਿੱਤਰ ਸਿੰਘ ਜੀ ਦੀ ਮੱਲਮ ਪੱਟੀ ਦੀ ਸੇਵਾ ਕਰ ਰਹੀ ਸੀ, ਤੇ ਬਾਹਰੋਂ ਦਰਵਾਜ਼ੇ ਨੂੰ ਬੰਦ ਕਰ ਦਿੱਤਾ ਗਿਆ। ਜ਼ਬਾਰ ਖਾਨ ਆਪਣੇ ਸਿਪਾਹੀਆਂ ਦੇ ਨਾਲ ਨਿਹੰਗ ਖਾਨ ਦੇ ਘਰ ਦੀ ਤਲਾਸ਼ੀ ਲੈਣ ਲੱਗਾ, ਪਰ ਸਭ ਜਗ੍ਹਾ ਤਲਾਸ਼ੀ ਲੈਣ ਤੇ ਵੀ ਉਸ ਨੂੰ ਕੁਝ ਨਾ ਮਿਲਿਆ। ਫਿਰ ਉਸ ਦੀ ਨਿਗਾਹ ਘਰ ਦੇ ਵਿੱਚ ਉਸ ਬੰਦ ਦਰਵਾਜ਼ੇ ਵੱਲ ਗਈ। ਜਦ ਉਸਨੇ ਨਿਹੰਗ ਖਾਨ ਤੋਂ ਪੁੱਛਿਆ ਕਿ ਇਸ ਬੰਦ ਕਮਰੇ ਵਿੱਚ ਕੀ ਹੈ, ਤਾਂ ਨਿਹੰਗ ਖਾਨ ਨੇ ਬਿਨਾਂ ਡਰ ਤੇ ਘਬਰਾਹਟ ਦੇ ਜਵਾਬ ਦਿੱਤਾ ਕਿ ਇਸ ਕਮਰੇ ਦੇ ਵਿੱਚ ਮੇਰੀ ਧੀ ਤੇ ਮੇਰਾ ਦਮਾਦ ਆਰਾਮ ਕਰ ਰਹੇ ਨੇ। ਕੱਲ ਰਾਤ ਨੂੰ ਆਉਂਦੇ ਹੋਏ ਲੇਟ ਹੋ ਗਏ ਸੀ, ਜਿਸ ਕਰਕੇ ਜ਼ਿਆਦਾ ਥਕਾਵਟ ਹੋ ਗਈ। ਜੇ ਤੁਸੀਂ ਕਹੋ ਤਾਂ ਮੈਂ ਕਮਰਾ ਖੋਲ ਕੇ ਤੁਹਾਨੂੰ ਦਿਖਾ ਦਿੰਦਾ। ਨਿਹੰਗ ਖਾਨ ਨੇ ਜਿਸ ਵਿਸ਼ਵਾਸ ਤੇ ਦ੍ਰਿੜਤਾ ਦੇ ਨਾਲ ਜ਼ਬਾਰ ਖਾਨ ਨੂੰ ਇਹ ਗੱਲ ਕਹੀ, ਉਸ ਨੂੰ ਦੇਖ ਕੇ ਜ਼ਬਾਰ ਖਾਨ ਨੇ ਕਮਰੇ ਦੀ ਤਲਾਸ਼ੀ ਲੈਣ ਤੋਂ ਮਨਾ ਕਰ ਦਿੱਤਾ ਤੇ ਜ਼ਬਾਰ ਖਾਨ ਆਪਣੇ ਸਿਪਾਹੀਆਂ ਦੇ ਨਾਲ ਵਾਪਸ ਚਲਾ ਗਿਆ। ਇਸ ਘਟਨਾ ਤੋਂ ਕੁਝ ਸਮੇਂ ਬਾਅਦ ਹੀ ਭਾਈ ਬਚਿੱਤਰ ਸਿੰਘ ਜੀ ਸ਼ਹੀਦੀ ਪਾ ਗਏ। ਨਿਹੰਗ ਖਾਨ ਨੇ ਕੁਝ ਸਿੰਘਾਂ ਨੂੰ ਬੁਲਾ ਕੇ ਸਿੱਖ ਮਰਿਆਦਾ ਅਨੁਸਾਰ ਭਾਈ ਬਚਿੱਤਰ ਸਿੰਘ ਦਾ ਇਸੇ ਸਥਾਨ ਤੇ ਅੰਤਿਮ ਸੰਸਕਾਰ ਕੀਤਾ। ਇਸ ਘਟਨਾ ਤੋਂ ਕੁਝ ਮਹੀਨਿਆਂ ਬਾਅਦ ਨਿਹੰਗ ਖਾਨ ਦੀ ਭੈਣ ਬੀਬੀ ਉਮਰੀ ਆਪਣੀ ਭਤੀਜੀ ਮੁਮਤਾਜ਼ ਲਈ ਬਸੀ ਤੋਂ ਇੱਕ ਰਿਸ਼ਤਾ ਲੈ ਕੇ ਆਈ, ਪਰ ਬੀਬੀ ਮੁਮਤਾਜ਼ ਨੇ ਇਸ ਰਿਸ਼ਤੇ ਤੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਮੇਰਾ ਨਿਕਾਹ ਤਾਂ ਪਹਿਲਾਂ ਹੀ ਹੋ ਚੁੱਕਿਆ ਹੈ, ਮੈਂ ਇੱਕ ਸ਼ਹੀਦ ਦੀ ਪਤਨੀ ਹਾਂ, ਜਿਸ ਕਰਕੇ ਮੈਂ ਦੁਬਾਰਾ ਨਿਕਾਹ ਨਹੀਂ ਕਰਵਾਵਾਂਗੀ। ਇਹ ਗੱਲ ਸੁਣ ਕੇ ਸਾਰੇ ਹੀ ਹੈਰਾਨ ਸੀ। ਬੀਬੀ ਮੁਮਤਾਜ਼ ਨੇ ਉਸ ਦਿਨ ਜੋ ਵੀ ਹੋਇਆ ਸੀ ਉਹ ਸਾਰਾ ਵਾਕਾ ਸੁਣਾਇਆ ਤੇ ਕਿਹਾ ਕਿ ਪਿਤਾ ਜੀ, ਤੁਸੀਂ ਖੁਦ ਹੀ ਕਿਹਾ ਸੀ ਕਿ ਇਸ ਕਮਰੇ ਦੇ ਵਿੱਚ ਮੇਰਾ ਦਮਾਦ ਤੇ ਮੇਰੀ ਧੀ ਨੇ। ਮੈਂ ਉਸੇ ਦਿਨ ਤੋਂ ਭਾਈ ਬਚਿੱਤਰ ਸਿੰਘ ਜੀ ਨੂੰ ਆਪਣਾ ਪਤੀ ਸਵੀਕਾਰ ਕਰ ਲਿਆ ਸੀ। ਮੈਂ ਆਪਣੇ ਮਨ ਹੀ ਮਨ ਪ੍ਰਣ ਕਰ ਲਿਆ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਕਦੀ ਵੀ ਨਿਕਾਹ ਨਹੀਂ ਕਰਵਾਵਾਂਗੀ ਤੇ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਦੀ ਪਤਨੀ ਬਣ ਕੇ ਰਹਾਂਗੀ।
ਗੁਰੂ ਗੋਬਿੰਦ ਸਿੰਘ ਜੀ ਨੇ ਬੀਬੀ ਮੁਮਤਾਜ਼ ਨੂੰ ਆਪਣੇ ਮੁਖੋਂ ਆਪਣੀ ਧੀ ਕਿਹਾ ਸੀ ਤੇ ਬੀਬੀ ਮੁਮਤਾਜ਼ ਨੇ ਆਪਣੀ ਧੀ ਹੋਣ ਦਾ ਫਰਜ਼ ਨਿਭਾਇਆ ਵੀ। ਸਾਰੀ ਉਮਰ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਗੁਰੂ ਸਾਹਿਬ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਰੱਖਿਆ ਤੇ ਸਾਰੀ ਜ਼ਿੰਦਗੀ ਇਸ ਸਬਰ ਤੇ ਸਿਦਕ ਦੀ ਮੂਰਤ ਨੇ ਭਾਈ ਬਚਿੱਤਰ ਸਿੰਘ ਜੀ ਦੀ ਪਤਨੀ ਬਣ ਕੇ ਗੁਜ਼ਾਰੀ। ਬੀਬੀ ਮੁਮਤਾਜ਼ ਨੇ ਕੁੱਲ 131 ਸਾਲ ਦੀ ਉਮਰ ਭੋਗੀ। ਅੱਜ ਵੀ ਬੀਬੀ ਮੁਮਤਾਜ਼ ਦੀ ਯਾਦ ਦੇ ਵਿੱਚ ਗੁਰਦੁਆਰਾ ਮੁਮਤਾਜ਼ਗੜ੍ਹ ਬਣਿਆ ਹੋਇਆ ਹੈ। ਅੱਜ ਅਸੀਂ ਆਪਣੇ ਮੂੰਹੋਂ ਕਹਿ ਤਾਂ ਦਿੰਨੇ ਆ ਕਿ ਮੈਂ ਗੁਰੂ ਸਾਹਿਬ ਦਾ ਪੁੱਤਰ ਹਾਂ, ਮੈਂ ਗੁਰੂ ਪਾਤਸ਼ਾਹ ਦੀ ਧੀ ਹਾਂ, ਪਰ ਕੀ ਅਸੀਂ ਅੱਜ ਗੁਰੂ ਸਾਹਿਬ ਦਾ ਪੁੱਤਰ ਜਾਂ ਧੀ ਹੋਣ ਦਾ ਫਰਜ਼ ਨਿਭਾ ਰਹੇ ਹਾਂ ਜਾਂ ਸਿਰਫ ਆਪਣੇ ਮੁਖੋਂ ਹੀ ਕਹਿ ਰਹੇ ਹਾਂ? ਕਿ ਸਾਡਾ ਵੀ ਜੀਵਨ ਬੀਬੀ ਮੁਮਤਾਜ਼ ਜੀ ਵਰਗਾ ਉੱਚਾ ਤੇ ਸੁੱਚਾ ਏ, ਜਿਸ ਤੋਂ ਪ੍ਰਭਾਵਿਤ ਹੋ ਕੇ ਗੁਰੂ ਸਾਹਿਬ ਸਾਨੂੰ ਵੀ ਆਪਣੀ ਧੀ ਤੇ ਪੁੱਤਰ ਕਹਿਣ? ਸਾਨੂੰ ਇਸ ਗੱਲ ਨੂੰ ਵੀ ਸੋਚਣਾ ਚਾਹੀਦਾ ਹੈ। ਇੱਧਰ 7 ਪੋਹ ਦੀ ਸ਼ਾਮ ਨੂੰ ਗੁਰੂ ਸਾਹਿਬ ਨੇ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਤੇ 40 ਕੁ ਸਿੰਘਾਂ ਦੇ ਨਾਲ ਚਮਕੌਰ ਦੇ ਦੱਖਣ ਵੱਲ ਇੱਕ ਬਾਗ ਦੇ ਵਿੱਚ ਉਤਾਰਾ ਕੀਤਾ। ਇੱਥੇ ਗੁਰੂ ਸਾਹਿਬ ਤੇ ਬਾਕੀ ਸਿੰਘਾਂ ਨੇ ਦਮ ਲਿਆ ਤੇ ਗੁਰੂ ਸਾਹਿਬ ਨੇ ਪੰਜ ਸਿੰਘਾਂ ਨੂੰ, ਜੋ ਚਮਕੌਰ ਦੀ ਕੱਚੀ ਗੜੀ ਸੀ, ਉਸ ਵਿੱਚ ਰੁਕਣ ਦੀ ਆਗਿਆ ਲੈਣ ਲਈ ਗੜੀ ਦੇ ਮਾਲਕ ਰਾਏ ਜਗਤ ਵੱਲ ਭੇਜਿਆ। ਸਿੰਘਾਂ ਨੇ ਗੁਰੂ ਸਾਹਿਬ ਦਾ ਸੰਦੇਸ਼ ਰਾਏ ਜਗਤ ਨੂੰ ਦਿੱਤਾ ਤੇ ਕਿਹਾ ਕਿ ਗੁਰੂ ਸਾਹਿਬ ਚਮਕੌਰ ਦੇ ਬਾਹਰ ਇੱਕ ਬਾਗ ਦੇ ਵਿੱਚ ਬੈਠੇ ਨੇ ਤੇ ਤੁਹਾਨੂੰ ਮਿਲਣਾ ਚਾਹੁੰਦੇ ਨੇ। ਰਾਏ ਜਗਤ ਮੁਗਲਾਂ ਤੋਂ ਡਰਦਾ ਸੀ, ਜਿਸ ਕਰਕੇ ਉਹ ਟਾਲ ਮਟੋਲ ਕਰਨ ਲੱਗਾ ਤੇ ਉਸਨੇ ਕਿਹਾ ਕਿ ਮੇਰੇ ਕੋਲ ਗੁਰੂ ਸਾਹਿਬ ਨੂੰ ਭੇਟਾ ਦੇਣ ਲਈ ਕੁਝ ਵੀ ਨਹੀਂ ਹੈ, ਇਸ ਲਈ ਮੈਂ ਗੁਰੂ ਸਾਹਿਬ ਦੇ ਕੋਲ ਜਾਣ ਤੋਂ ਅਸਮਰੱਥ ਹਾਂ। ਜਦੋਂ ਇਸ ਗੱਲ ਦਾ ਪਤਾ ਗੁਰੂ ਸਾਹਿਬ ਨੂੰ ਲੱਗਾ ਤਾਂ ਗੁਰੂ ਸਾਹਿਬ ਨੇ ਪੰਜ ਮੋਹਰਾਂ ਦੇ ਕੇ ਇੱਕ ਸਿੰਘ ਨੂੰ ਰਾਏ ਜਗਤ ਕੋਲ ਭੇਜਿਆ ਤੇ ਕੱਚੀ ਗੜੀ ਦੇ ਵਿੱਚ ਨਿਵਾਸ ਕਰਨ ਦੀ ਆਗਿਆ ਮੰਗੀ। ਰਾਏ ਜਗਤ ਨੇ ਕੱਚੀ ਗੜੀ ਦੇਣ ਤੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ। ਉਹ ਸਿੰਘ ਰਾਏ ਜਗਤ ਦੇ ਛੋਟੇ ਭਰਾ ਰੂਪ ਚੰਦ ਨੂੰ ਮਿਲਿਆ ਤੇ ਉਸ ਨੂੰ ਕਿਹਾ ਕਿ ਗੁਰੂ ਸਾਹਿਬ ਤੇ ਉਹਨਾਂ ਦੇ ਸਿੰਘ ਇਸ ਕੱਚੀ ਗੜੀ ਦੇ ਵਿੱਚ ਨਿਵਾਸ ਕਰਨਾ ਚਾਹੁੰਦੇ ਨੇ। ਰੂਪ ਚੰਦ 50 ਮੋਹਰਾਂ ਲੈ ਕੇ ਗੜੀ ਦੇ ਵਿੱਚੋਂ ਆਪਣਾ ਹਿੱਸਾ ਦੇਣ ਲਈ ਮੰਨ ਗਿਆ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਵੱਡੇ ਸਾਹਿਬਜ਼ਾਦਿਆਂ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਪੰਜ ਪਿਆਰਿਆਂ ਤੇ ਤਕਰੀਬਨ 40 ਕੁ ਸਿੰਘਾਂ ਦੇ ਨਾਲ ਚਮਕੌਰ ਦੀ ਇਸ ਕੱਚੀ ਗੜੀ ਦੇ ਵਿੱਚ ਪ੍ਰਵੇਸ਼ ਕੀਤਾ। ਇਸ ਗੱਲ ਤੋਂ ਖਫਾ ਹੋ ਕੇ ਰਾਏ ਜਗਤ ਨੇ ਇਸ ਦੀ ਇਤਲਾਹ ਮੁਗਲ ਫੌਜ ਨੂੰ ਦੇ ਦਿੱਤੀ। ਮੁਗਲਾਂ ਤੇ ਪਹਾੜੀ ਫੌਜਾਂ ਗੁਰੂ ਸਾਹਿਬ ਨੂੰ ਥਾਂ-ਥਾਂ ਤੇ ਲੱਭ ਰਹੀਆਂ ਸੀ। ਗੁਰੂ ਸਾਹਿਬ ਦਾ ਟਿਕਾਣਾ ਪਤਾ ਚੱਲਣ ਤੇ ਸਾਰੀਆਂ ਫੌਜਾਂ ਨੇ ਚਮਕੌਰ ਦੀ ਇਸ ਕੱਚੀ ਗੜੀ ਨੂੰ ਘੇਰਾ ਪਾ ਲਿਆ ਤੇ ਉੱਚੀ-ਉੱਚੀ ਜਿਹਾਦ ਦੇ ਨਾਅਰੇ ਲਗਾਉਣ ਲੱਗੇ।
ਸਫਰੇ ਸ਼ਹਾਦਤ ਦੇ ਅਗਲੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਚਮਕੌਰ ਦੀ ਇਸ ਕੱਚੀ ਗੜੀ ਦੇ ਵਿੱਚ ਕਿਸ ਤਰ੍ਹਾਂ ਇੱਕ ਐਸੀ ਜੰਗ ਲੜੀ ਗਈ ਜਿਸ ਨੂੰ ਇਤਿਹਾਸ ਦੇ ਵਿੱਚ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਕਿਸ ਤਰ੍ਹਾਂ ਗੁਰੂ ਸਾਹਿਬ ਨੇ ਆਪਣੇ ਪੁੱਤਰਾਂ ਨੂੰ ਖਾਲਸੇ ਦੇ ਉੱਤੋਂ ਕੁਰਬਾਨ ਕਰ ਦਿੱਤਾ ਤੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਇਤਿਹਾਸ ਦੀ ਸਾਂਝ ਪਾਉਂਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Safar e Shahadat.